ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਸਾਖੀ ਮੂਲ ਮੰਤਰ ਸਾਹਿਬ ਜੀ ਦੀ। ਜਿਨ੍ਹਾਂ ਨੂੰ ਮੂਲ ਮੰਤਰ ਤੇ ਯਕੀਨ ਨਹੀਂ ਜਾਂ ਜੋ ਨਹੀਂ ਕਰਦੇ, ਇਸ ਸਾਖੀ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲੇਗਾ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਓ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਦਾ ਨਾਮ ਸੀ ਭਗਤੂ। ਭਗਤੂ ਬਹੁਤ ਮਿਹਨਤੀ, ਪਰ ਉਸ ਦੀ ਇੱਕ ਵੱਡੀ ਕਮੀ ਸੀ। ਉਹ ਹਰ ਕੰਮ ਲਈ ਲੋਕਾਂ ਤੇ ਪੰਡਤਾਂ ਅਤੇ ਟੂਣੇ ਟੋਟਕਿਆਂ ਤੇ ਵਿਸ਼ਵਾਸ ਕਰਦਾ ਸੀ। ਜਦ ਵੀ ਉਸ ਨੂੰ ਕੋਈ ਮੁਸੀਬਤ ਆਉਂਦੀ, ਉਹ ਤਾਵੀਜ਼ ਲਿਆਉਂਦਾ, ਮੰਤਰ ਜਪਦਾ, ਕਿਸੇ ਪੰਡਤ ਦੇ ਕੋਲ ਚੜ੍ਹਾਵਾ ਚੜ੍ਹਾਉਂਦਾ, ਪਰ ਉਸ ਦੇ ਮਨ ਨੂੰ ਕਦੇ ਵੀ ਸਕੂਨ ਨਹੀਂ ਮਿਲਿਆ। ਇੱਕ ਦਿਨ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰੇਮੀ ਇੱਕ ਸਿੱਖ ਆਏ। ਉਹ ਸਾਦਗੀ ਨਾਲ ਰਹਿੰਦੇ, ਪਰ ਉਹਨਾਂ ਦੇ ਚਿਹਰੇ ਤੇ ਵਾਹਿਗੁਰੂ ਦੀ ਰੋਸ਼ਨੀ ਦਿਖਾਈ ਦਿੰਦੀ। ਭਗਤੂ ਨੇ ਉਹਨਾਂ ਨੂੰ ਮਿਲ ਕੇ ਆਪਣਾ ਦੁੱਖ ਸੁਣਾਇਆ। ਮੈਂ ਹਰ ਵੇਲੇ ਡਰਿਆ ਰਹਿੰਦਾ, ਘਰ ਵਿੱਚ ਸ਼ਾਂਤੀ ਨਹੀਂ, ਮਨ ਵਿੱਚ ਚੈਨ ਨਹੀਂ, ਕੋਈ ਰਸਤਾ ਦੱਸੋ। ਉਹ ਸਿੱਖ ਮੁਸਕਰਾ ਕੇ ਬੋਲੇ, ਭਾਈ ਸਾਹਿਬ, ਸਾਰੇ ਤਾਵੀਜ਼ ਤੇ ਟੋਣੇ ਟੋਟਕੇ ਛੱਡ ਦੇ। ਗੁਰੂ ਨਾਨਕ ਸਾਹਿਬ ਸਾਨੂੰ ਇੱਕ ਅਨਮੋਲ ਦਾਤ ਦਿੱਤੀ ਹੈ, ਮੂਲ ਮੰਤਰ। ਇਸ ਨੂੰ ਸਦਾ ਜਪਿਆ ਕਰ, ਇਸ ਵਿੱਚ ਹੀ ਸਾਰਾ ਜਗਤ ਦਾ ਆਧਾਰ ਹੈ। ਪਰ ਭਗਤੂ ਨੇ ਪੁੱਛਿਆ, ਇਸ ਛੋਟੇ ਜਿਹੇ ਮੰਤਰ ਵਿੱਚ ਇੰਨੀ ਤਾਕਤ ਕਿਵੇਂ? ਸਿੱਖ ਨੇ ਬੜੇ ਪਿਆਰ ਨਾਲ ਸਮਝਾਇਆ, ਭਾਈ, ਜਿਵੇਂ ਬੀਜ ਵਿੱਚ ਪੂਰਾ ਰੁੱਖ ਵਸਦਾ ਹੈ, ਉਵੇਂ ਹੀ ਮੂਲ ਮੰਤਰ ਵਿੱਚ ਪੂਰੀ ਗੁਰਬਾਣੀ ਦਾ ਸਾਰ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਸ ਵਿੱਚ ਰੱਬ ਦੀ ਸਾਰੀ ਵਡਿਆਈ ਹੈ। ਰੱਬ ਇੱਕ ਹੈ, ਸੱਚਾ ਹੈ, ਨਿਰਭਉ ਹੈ, ਨਿਰਵੈਰ ਹੈ, ਕਾਲ ਤੋਂ ਰਹਿਤ ਹੈ, ਜਨਮ ਮਰਨ ਤੋਂ ਪਰੇ ਹੈ, ਆਪ ਹੀ ਪ੍ਰਕਾਸ਼ ਹੈ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਭਗਤੂ ਨੇ ਨਿਸ਼ਚਾ ਕੀਤਾ ਕਿ ਹੁਣ ਤੋਂ ਉਹ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰੇਗਾ। ਉਹ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਦਾ, ਖੇਤਾਂ ਵਿੱਚ ਕੰਮ ਕਰਦੇ ਹੋਏ ਵੀ ਜਪਦਾ, ਰਾਤ ਨੂੰ ਸੌਂਦੇ ਸਮੇਂ ਵੀ ਜਪਦਾ। ਹੌਲੀ-ਹੌਲੀ ਉਸ ਦੇ ਅੰਦਰੋਂ ਡਰ ਖਤਮ ਹੋ ਗਿਆ, ਮਨ ਵਿੱਚ ਹਿੰਮਤ ਆ ਗਈ, ਘਰ ਵਿੱਚ ਸ਼ਾਂਤੀ ਬਣ ਗਈ। ਇੱਕ ਦਿਨ ਪਿੰਡ ਵਿੱਚ ਚੋਰਾਂ ਦਾ ਟੋਲਾ ਆ ਗਿਆ। ਉਹ ਲੋਕਾਂ ਦੇ ਘਰ ਲੁੱਟਣ ਲੱਗੇ। ਚੋਰ ਜਦ ਭਗਤੂ ਦੇ ਘਰੇ ਆਏ, ਉਹ ਮੂਲ ਮੰਤਰ ਜਪ ਰਿਹਾ ਸੀ। ਚੋਰਾਂ ਨੇ ਦਰਵਾਜ਼ਾ ਤੋੜਨਾ ਚਾਹਿਆ, ਪਰ ਜਿਵੇਂ ਹੀ ਉਹ ਦਰਵਾਜ਼ੇ ਨੂੰ ਹੱਥ ਲਾਉਂਦੇ, ਉਹਨਾਂ ਦੇ ਹੱਥ ਸੁੰਨ ਹੋ ਜਾਂਦੇ। ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਿਆ ਜਿਵੇਂ ਕਿਸੇ ਅਦ੍ਰਿਸ਼ਟ ਸ਼ਕਤੀ ਨੇ ਰੋਕ ਦਿੱਤਾ। ਭਗਤੂ ਨੇ ਗਹਿਰਾਈ ਨਾਲ ਸਮਝ ਲਿਆ ਕਿ ਇਹ ਮੂਲ ਮੰਤਰ ਦੀ ਸ਼ਕਤੀ ਸੀ। ਉਸ ਨੇ ਪੂਰੇ ਪਿੰਡ ਨੂੰ ਬੁਲਾਇਆ ਅਤੇ ਕਿਹਾ, ਮੇਰੇ ਭਰਾਵੋ, ਨਾ ਟੋਣੇ ਟੋਟਕੇ, ਨਾ ਡਰ, ਨਾ ਕੋਈ ਹੋਰ ਸਹਾਰਾ। ਸੱਚਾ ਸਹਾਰਾ ਤਾਂ ਸਿਰਫ ਵਾਹਿਗੁਰੂ ਦਾ ਨਾਮ ਹੈ। ਆਓ ਸਭ ਮਿਲ ਕੇ ਮੂਲ ਮੰਤਰ ਜਪੀਏ।
ਹੌਲੀ-ਹੌਲੀ ਸਾਰਾ ਪਿੰਡ ਨਾਮ ਜਪਣ ਵਾਲਾ ਬਣ ਗਿਆ। ਜਿੱਥੇ ਪਹਿਲਾਂ ਡਰ ਸੀ, ਉੱਥੇ ਸ਼ਾਂਤੀ ਆ ਗਈ। ਜਿੱਥੇ ਅੰਧਕਾਰ ਸੀ, ਉੱਥੇ ਰੋਸ਼ਨੀ ਆ ਗਈ। ਮੂਲ ਮੰਤਰ ਕੋਈ ਆਮ ਮੰਤਰ ਨਹੀਂ, ਇਹ ਸਿਰਫ ਧਾਰਮਿਕ ਰਸਮ ਨਹੀਂ, ਇਹ ਆਪੇ ਰੱਬ ਦੀ ਪਹਿਚਾਣ ਹੈ। ਜਦੋਂ ਅਸੀਂ ਮੂਲ ਮੰਤਰ ਜਪਦੇ ਹਾਂ, ਸਾਡੇ ਅੰਦਰੋਂ ਡਰ ਦੂਰ ਹੁੰਦਾ ਹੈ, ਨਫ਼ਰਤ ਮਿਟ ਜਾਂਦੀ ਹੈ ਤੇ ਪਿਆਰ ਆਉਂਦਾ ਹੈ। ਇਸ ਲਈ ਸਾਨੂੰ ਹਰ ਦਿਨ ਮੂਲ ਮੰਤਰ ਜਪਣਾ ਚਾਹੀਦਾ ਹੈ, ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ ਹੈ ਤੇ ਇਹ ਸਾਡੀ ਜ਼ਿੰਦਗੀ ਦਾ ਇੱਕ ਸਭ ਤੋਂ ਵੱਡਾ ਖਜ਼ਾਨਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਆਪਾਂ ਨੂੰ ਸਾਰਿਆਂ ਨੂੰ 15 ਮਿੰਟ ਮੂਲ ਮੰਤਰ ਦਾ ਜਾਪ ਸਵੇਰੇ ਰੋਜ਼ ਕਰਨਾ ਚਾਹੀਦਾ ਹੈ। ਬਿਨਾਂ ਕਿਸੇ ਦਿਨ ਨਾਗਾ ਪਾਏ ਡੇਲੀ ਜਾਪ ਕਰੋ ਮੂਲ ਮੰਤਰ ਸਾਹਿਬ ਜੀ ਦਾ। ਜਾਪ ਕਰਦੇ ਸਮੇਂ ਗੁਰੂ ਨਾਨਕ ਦੇਵ ਜੀ ਨੂੰ ਜ਼ਰੂਰ ਧਿਆਓ, ਜ਼ਰੂਰ ਉਹਨਾਂ ਨੂੰ ਚੇਤੇ ਰੱਖੋ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਆਪਾਂ ਸਾਰਿਆਂ ਨੂੰ ਹੀ ਤਾਰਨਾ ਹੈ। ਆਪਾਂ ਜੇ ਕੋਈ ਪਾਪ ਵੀ ਕੀਤੇ ਨੇ ਤਾਂ ਉਹ ਆਪਣੇ ਪਾਪ ਕੱਟੇ ਜਾਣਗੇ। ਬਸ ਤੁਸੀਂ ਨੇ ਬਿਨਾਂ ਕੋਈ ਦਿਨ ਛੱਡੇ ਹਮੇਸ਼ਾ ਰੋਜ਼, ਇਹ ਨਹੀਂ ਕਿ 15 ਦਿਨ ਕਰ ਲਿਆ, 20 ਦਿਨ, ਡੇਲੀ ਕਰੋ, ਮੂਲ ਮੰਤਰ ਸਾਹਿਬ ਦਾ ਜਾਪ ਕਰੋ। ਫਿਰ ਵੇਖੋ ਤੁਹਾਡੇ ਘਰ ਵਿੱਚ ਕਿੰਨੀਆਂ ਬਰਕਤਾਂ ਹੁੰਦੀਆਂ ਨੇ, ਘਰ ਵਿੱਚ ਕਿੰਨਾ ਵਾਧਾ ਹੁੰਦਾ ਹੈ। ਇੱਥੇ ਤੱਕ ਕਿ ਤੁਹਾਡੇ ਬੱਚਿਆਂ ਦੀ ਵੀ ਲਾਈਨ ਆ ਜਿਹੜੀ, ਉਹ ਸਿੱਖੀ ਵਾਲੀ ਲਾਈਨ ਬਣ ਜਾਏਗੀ। ਤੁਹਾਡੇ ਬੱਚੇ ਵੀ ਤੁਹਾਨੂੰ ਵੇਖ ਕੇ ਪਾਠ ਕਰਨਗੇ। ਸੋ ਸਾਧ ਸੰਗਤ ਜੀ, ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਸਾਰੇ ਪਾਠ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੀ ਕਰਵਾਓ। ਜੇ ਹਾਂ ਬੱਚੇ ਛੋਟੇ ਨੇ, ਜਪੁਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ, ਤਾਂ ਉਹਨਾਂ ਤੋਂ ਮੂਲ ਮੰਤਰ ਤਾਂ ਰੋਜ਼ ਕਰਵਾਓ। ਜੇ ਤੁਹਾਨੂੰ ਮੇਰੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਿਓ।